ਪਰ ਮਨੁੱਖੀ ਮਨ ਦੀ ਫਿਤਰਤ ਹੈ, ਇਹ ਵਾਰ-ਵਾਰ ਮਨੁੱਖੀ ਮਨ ਜਿਹੜਾ ਹੈ, ਇੱਕੋ ਚੀਜ਼ ਇਹਨੂੰ ਭੁੱਲ ਜਾਂਦੀ ਹੈ, ਮਰਨਾ। ਆਪਾਂ ਨੂੰ ਸਾਰਾ ਕੁਝ ਰੋਜ਼ ਯਾਦ ਹੈ, ਆਪਾਂ ਕਰਨਾ ਕੀ ਹੈ, ਕਿੱਥੇ ਜਾਣਾ ਹੈ, ਕਿਹੜੀ ਰਿਸ਼ਤੇਦਾਰੀ ਹੈ, ਕਿੰਨੇ ਕਿਸੇ ਕੋਲੋਂ ਪੈਸੇ ਲੈਣੇ ਨੇ, ਕਿੰਨੇ ਦੇਣੇ ਨੇ, ਸਭ ਕੁਝ ਯਾਦ ਹੈ। 20-20 ਸਾਲ ਦੀਆਂ ਗੱਲਾਂ ਆਪਾਂ ਨੂੰ ਯਾਦ ਰਹਿੰਦੀਆਂ ਨੇ, ਵੈਰ ਵਿਰੋਧ ਸਭ ਕੁਝ ਯਾਦ ਹੈ। ਇੱਕ ਚੀਜ਼ ਬੰਦੇ ਨੂੰ ਰੋਜ਼ ਭੁੱਲ ਜਾਂਦੀ ਹੈ, ਉਹਨੂੰ ਮਹਾਰਾਜ ਨੇ ਕਿਹਾ ਮੌਤ। ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਹਜ਼ੂਰ ਕਹਿੰਦੇ, ਭਾਈ ਤੈਨੂੰ ਮੌਤ ਭੁੱਲ ਜਾਂਦੀ ਹੈ, ਇਸੇ ਲਈ ਰੱਬ ਦਾ ਨਾਮ ਵਿਸਰ ਜਾਂਦਾ ਹੈ। ਜਿਹਨੂੰ ਆਪਣਾ ਮਰਨਾ ਯਾਦ ਆ ਜਾਏ, ਉਹਨੂੰ waheguru ਦਾ ਨਾਮ ਨਹੀਂ ਵਿਸਰਦਾ। ਕਦੇ ਵੀ ਤੁਸੀਂ ਵੇਖਿਓ, ਬੰਦੇ ਨੂੰ ਆਪਣੀ ਮੌਤ ਸਾਹਮਣੇ ਦਿਸਣ ਲੱਗ ਜਾਏ, ਕੋਈ ਦੁੱਖ ਜਾਂ ਐਕਸੀਡੈਂਟ ਜਾਂ ਕੋਈ ਘਟਨਾ, ਉਹਨੂੰ ਉਸੇ ਵਕਤ ਦੁਨੀਆ ਦੀਆਂ ਗੱਲਾਂ ਭੁੱਲ ਜਾਂਦੀਆਂ, ਰੱਬ ਦਾ ਨਾਮ ਚੇਤੇ ਆਉਂਦਾ ਹੈ। ਇਸ ਲਈ ਪਾਤਸ਼ਾਹ ਨੇ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਾਨੂੰ ਮਰਨਾ ਯਾਦ ਕਰਾਇਆ। ਭਾਈ ਇਹ ਗੱਲ ਯਾਦ ਰੱਖ ਕਿ ਜੱਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਤੁਸੀਂ ਰੋਜ਼ ਨਿਤਨੇਮ ਕਰਦੇ ਹੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਾਂ ਫਿਰ ਗੁਰਦੁਆਰਾ ਸਾਹਿਬ ਵਿਖੇ ਰੋਜ਼ ਸਵੇਰੇ ਨਿਤਨੇਮ ਹੁੰਦਾ ਹੈ। ਜਦੋਂ ਚਾਰ ਬਾਣੀਆਂ ਸਮਾਪਤ ਹੁੰਦੀਆਂ ਨੇ, ਪੰਜਵੀਂ ਸ਼੍ਰੀ ਆਨੰਦ ਸਾਹਿਬ ਦੀ ਬਾਣੀ ਚੱਲਦੀ ਹੈ, ਤੁਦ ਵਿੱਚ ਮਹਾਰਾਜ ਜੀ ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਜਿਹਨੂੰ ਆਪਾਂ ਆਨੰਦ ਕਹਿੰਦੇ, ਜਿਹਦਾ ਸਿਰਲੇਖ ਹੀ ਇਹ ਲਿਖਿਆ ਹੋਇਆ ਕਿ ਰਾਮਕਲੀ ਮਹੱਲਾ ਤੀਜਾ ਆਨੰਦ। ਜਦੋਂ ਬੰਦਾ ਦੁਨੀਆ 'ਚ ਬਹੁਤ ਖੁਸ਼ ਹੁੰਦਾ ਹੈ ਕਿਸੇ ਚੀਜ਼ ਤੋਂ, ਉਦੋਂ ਕਹਿੰਦਾ ਵੀ ਆਨੰਦ ਆ ਗਿਆ। ਖਾਣ ਪੀਣ ਦੀ ਕੋਈ ਚੀਜ਼ ਵਧੀਆ ਮਿਲ ਜਾਏ, ਕਹਿੰਦੇ ਵੀ ਆਨੰਦ ਆ ਗਿਆ, ਉੱਥੇ ਖਾਣ ਪੀਣ ਨੂੰ ਵਧੀਆ ਸੀ। ਹਰ ਇੱਕ ਪੱਖ ਤੋਂ, ਕਿਸੇ ਵੀ ਚੀਜ਼ ਤੋਂ ਜਦੋਂ ਬੰਦੇ ਨੂੰ ਬਹੁਤ ਖੁਸ਼ਹਾਲੀ ਮਹਿਸੂਸ ਹੁੰਦੀ ਹੈ, ਉਦੋਂ ਕੀ ਕਹਿੰਦਾ? ਆਨੰਦ ਆ ਗਿਆ ਬਈ। ਪਾਤਸ਼ਾਹ ਨੇ ਬਾਣੀ ਦਾ ਨਾਮ ਹੀ ਰੱਖਿਆ ਆਨੰਦ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਤੁਸੀਂ ਆਨੰਦ ਸਾਹਿਬ ਦੀ ਬਾਣੀ ਪੜ੍ਹੋਗੇ, ਉਹਦੇ ਵਿੱਚ ਹੀ ਪੰਜ ਪੌੜੀਆਂ ਸਮਾਪਤ ਹੋਣ ਤੋਂ ਬਾਅਦ ਮਹਾਰਾਜ ਇੱਕ ਪੌੜੀ ਕਹਿਣਗੇ। ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਕਿੰਨੀ ਵਾਰ ਮੌਤ ਦੀਆਂ ਗੱਲਾਂ ਕੀਤੀਆਂ। ਉੱਥੇ ਮਹਾਰਾਜ ਕਹਿੰਦੇ, ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਅੱਛਾ, ਬਾਣੀ ਆਨੰਦ ਸਾਹਿਬ ਦੀ ਹੈ ਤੇ ਆਨੰਦ ਦੀ ਬਾਣੀ ਵਿੱਚ ਵੀ ਮਹਾਰਾਜ ਪਤਾ ਕੀ ਕਹਿ ਰਿਹਾ? ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਹੀਂ ਤੇਰੇ ਨਾਲ। ਭਾਈ, ਜਿਹੜਾ ਤੂੰ ਕੁਟੰਬ, ਪੁੱਤਰ, ਧੀਆਂ, ਪਰਿਵਾਰ, ਸੰਸਾਰ, ਰਿਸ਼ਤੇਦਾਰ ਵੇਖ ਰਿਹਾ, ਇਹ ਤੇਰੇ ਨਾਲ ਜਾਣ ਵਾਲਾ ਨਹੀਂ ਕੋਈ। ਇਸ ਸੰਸਾਰ ਵਿੱਚ ਜਿੰਨੀ ਦੇਰ ਸਰੀਰ ਜਿਉਂਦਾ, ਉਨੀ ਦੇਰ ਵਿਚਰਨ ਵਾਸਤੇ ਰਿਸ਼ਤੇ ਮਿਲੇ ਨੇ, ਪਰ ਜੇ ਤੂੰ ਕਵੇਂ ਤੇਰਾ ਕੋਈ, ਤੇਰਾ ਨਹੀਂ ਹੈ ਕੋਈ। ਇਹ ਤਾਂ ਚੱਲਦੇ ਸਰੀਰ ਦੇ ਸਭ ਮਿੱਤਰ ਨੇ। ਤੇ ਸੱਜਣੋ, ਜਦੋਂ ਸਰੀਰ ਚੱਲਣੋਂ ਹਟ ਜਾਏ, ਕੋਈ ਮਿੱਤਰ ਨਹੀਂ। ਤੁਸੀਂ ਵੇਖੋਗੇ ਤਾਂ ਚੱਲਦਿਆਂ ਦੀ ਹੈ, ਜਿੰਨੀ ਦੇਰ ਸਰੀਰ ਚੱਲ ਰਿਹਾ ਉਨੀ ਦੇਰ ਮਿੱਤਰ ਹੈ। ਸੰਸਾਰ ਇਸ ਤੋਂ ਅੱਗੇ ਨਹੀਂ ਹੈ। ਤਾਂ ਮਹਾਰਾਜ ਬਚਨ ਸਮਝਾਉਂਦੇ, ਆਨੰਦ ਦੀ ਬਾਣੀ ਵਿੱਚ ਵੀ ਇਹ ਗੱਲ ਯਾਦ ਕਰਾਤੀ ਕਿ ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਹੀਂ। ਪੜੋ ਇੱਕ ਵਾਰ, ਤੁਹਾਨੂੰ ਯਾਦ ਰਹੇਗਾ। ਜਿਨ੍ਹਾਂ ਨੂੰ ਬਾਣੀ ਯਾਦ ਹੈ, ਨਾਲ ਪੜ੍ਹਿਆ ਕਰੋ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਹੀਂ ਤੇਰੇ ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉ ਚਿੱਤ ਲਾਈਏ। ਮਹਾਰਾਜ ਫਿਰ ਕੀ ਕਰਨਾ? ਕਹਿੰਦੇ ਬਸ ਚਿੱਤ ਨਾ ਲਾਈ ਰਹਿ ਇਹਦੇ ਵਿੱਚ, ਘਰ ਪਰਿਵਾਰ ਸੰਸਾਰ ਵਿੱਚ ਚਿੱਤ ਨਾ ਲਾਈ ਇਹਦੇ। ਔਰ ਇੱਕ ਗੱਲ ਹੋਰ ਯਾਦ ਰੱਖੀ ਮਹਾਰਾਜ, ਉਹ ਕੀ ਕਹਿੰਦੇ? ਇਹ ਪਰਿਵਾਰ ਦੀ ਖਾਤਰ, ਸੰਸਾਰ ਦੀ ਖਾਤਰ, ਪੁੱਤਰ ਧੀਆਂ ਲੋਕਾਂ ਦੀ ਖਾਤਰ ਕੋਈ ਐਸਾ ਕੰਮ ਨਾ ਕਰੀ ਜਿਹਦੇ ਕਰਕੇ ਤੈਨੂੰ ਬਾਅਦ ਵਿੱਚ ਲੇਖਾ ਦੇਣਾ ਪਵੇ, ਪਛਤਾਉਣਾ ਪਵੇ। ਭੁੱਲ ਕੇ ਵੀ ਕੋਈ ਐਸਾ ਕਰਮ ਨਾ ਕਰੀ ਜਿਹਦੇ ਕਰਕੇ ਤੈਨੂੰ ਪਛਤਾਉਣਾ ਪਏ, ਕਿਉਂਕਿ ਲੇਖਾ ਤੇਤੋਂ ਮੰਗਿਆ ਜਾਣਾ, ਕਿਸੇ ਕੋਲੋਂ ਨਹੀਂ। ਐਸਾ ਕੰਮ ਮੂਲੇ ਨਾ ਕੀਚੈ ਜਿਤੰਤ ਪਛੋਤਾਈਐ। ਭਾਈ, ਐਸਾ ਕੋਈ ਕੰਮ ਨਾ ਕਰੀ ਭੁੱਲ ਕੇ ਵੀ ਜਿਹਦੇ ਕਰਕੇ ਤੈਨੂੰ ਪਛਤਾਉਣਾ ਪਏ। ਮਹਾਰਾਜ ਕਿਉਂ? ਕਹਿੰਦੇ ਤੂੰ ਕਹਿਣਾ ਮੈਂ ਪੁੱਤਰ ਧੀਆਂ ਸੰਸਾਰ ਪਰਿਵਾਰ ਲਈ ਕੀਤਾ, ਪਰ ਉਹਨੇ ਤੇਰੇ ਲੇਖੇ ਵਿੱਚ ਸਹਾਈ ਨਹੀਂ। ਇਹ ਕਲਯੁਗ ਹੈ, ਇਹਦੇ ਵਿੱਚ ਜਿਹਾ ਬੀਜੈ ਤੇਹਾ ਕੋ ਪਾਏ, ਐ ਕਰ ਕਰੇ ਸੋ ਐ ਕਰ ਪਾਏ। ਇਹਦਾ ਤਾਂ ਜੋ ਜਿਹੜਾ ਕਰੇਗਾ ਉਹਨੂੰ ਫਲ ਭੁਗਤਣਾ ਪੈਣਾ, ਕਿਸੇ ਹੋਰ ਨੂੰ ਕੋਈ ਹਿੱਸਾ ਨਹੀਂ। ਤਾਈਓ ਮਹਾਰਾਜ ਕਹਿੰਦੇ ਇਹ ਪਰਪੰਚ ਹੈ ਸੰਸਾਰ, ਭਾਵ ਝੂਠ ਹੈ। ਤਾਂ ਸਤਿਗੁਰਾਂ ਬਚਨ ਕਹੇ ਭਾਈ ਇਹਦੇ ਵਿੱਚ ਰਹੋ, ਪਰਿਵਾਰ ਸੰਸਾਰ ਕਾਰੋਬਾਰ ਚ ਰਹੋ, ਪਰ ਇਹਦੇ ਵਿੱਚ ਕੋਈ ਐਸਾ ਕਰਮ ਭੁੱਲ ਕੇ ਵੀ ਕਿਸੇ ਲਈ ਬੇਈਮਾਨੀ ਧੋਖਾ ਨਾ ਕਰਿਓ ਜਿਹਦੇ ਕਰਕੇ ਤੁਹਾਨੂੰ ਲੇਖਾ ਦੇਣਾ ਪਿਆ। ਭਗਤ ਕਬੀਰ ਸਾਹਿਬ ਜੀ ਦਾ ਇੱਕ ਬਚਨ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੇ। ਕਹਿੰਦੇ ਕਿਸੇ ਨਾਲ ਧੋਖਾ ਬੇਈਮਾਨੀ ਕਰਕੇ ਲੈ ਵੀ ਆਏਗਾ ਘਰ ਨੂੰ, ਤਾਂ ਫਿਰ ਤੂੰ ਕੀ ਕਰੇਂਗਾ? ਸੁਤ ਦਾਰਾ ਭੈ ਆਨ ਲੁਟਾਵੈ, ਪੁੱਤਰ ਧੀਆਂ ਸੰਸਾਰ ਉੱਤੇ ਤੂੰ ਖਰਚ ਦੇਣੇ। ਇੱਕ ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ, ਤੁਸੀਂ ਸਿਆਣੇ ਸੱਜਣ ਬੈਠੇ ਹੋ, ਵੱਡੀਆਂ ਉਮਰਾਂ ਦੇ ਵੀ ਬੈਠੇ ਹੋ। ਜਿੰਨੀ ਮਾਇਆ ਵੱਧ ਜਾਏਗੀ, ਉਨੇ ਖਰਚੇ ਵੱਧ ਜਾਂਦੇ ਨੇ। ਬੰਦੇ ਦਾ ਬਹੁਤ ਵੱਡਾ ਭੁਲੇਖਾ ਹੈ। ਮਨੁੱਖ ਸੁੱਖ ਲੈਣ ਵਾਸਤੇ ਕਿ ਸੁਖੀ ਹੋ ਜਾ, ਸੁਖੀ ਹੋ ਜਾ, ਉਹਦੇ ਵਾਸਤੇ ਮਹਾਰਾਜ ਕਹਿੰਦੇ ਕੋਈ ਗਲਤ ਰਸਤਾ ਇਖਤਿਆਰ ਨਾ ਕਰੀਂ। ਕਿਉਂ ਭਾਈ? ਜਿੰਨੀ ਤੂੰ ਮਾਇਆ ਇਕੱਠੀ ਕਰ ਲੈਣੀ, ਉਨੇ ਤੇਰੇ ਖਰਚੇ ਵੱਧ ਜਾਣੇ, ਉਸ ਤਰ੍ਹਾਂ ਦੇ ਤੇਰੇ ਸ਼ੌਕ ਹੋ ਜਾਣਗੇ। ਤੁਸੀਂ ਵੇਖੋਗੇ ਜਿੱਦਾਂ ਦੇ ਘਰਾਂ 'ਚ ਆਪਾਂ ਪਹਿਲਾਂ ਰਹਿੰਦੇ ਉਦੋਂ ਵੀ ਠੀਕ ਸੀ, ਜਦੋਂ ਮਾਇਆ ਵੱਧ ਗਈ ਫਿਰ ਬੰਦੇ ਚਿੱਤ 'ਚ ਆਉਂਦਾ ਪੱਥਰ ਲਾ ਦਿਓ, ਹੋਰ ਮਾਇਆ ਵੱਧ ਗਈ, ਨਹੀਂ ਰੰਗ ਦਾ ਵੀ ਕੰਮ ਨਿਬੇੜੋ, ਬਾਹਰ ਟਾਈਲਾਂ ਵੀ ਲਾ ਦਿਓ। ਫਿਰ ਛੋਟੀ ਚੀਜ਼ ਐਂ ਲੱਗਦਾ ਵੀ ਛੋਟੀ, ਹੁਣ ਹੋਰ ਵੱਡਾ ਘਰ ਹੋਣਾ ਚਾਹੀਦਾ, ਹੋਰ ਵੱਡੀ ਕਾਰ ਹੋਣੀ ਚਾਹੀਦੀ, ਸ਼ੌਕ ਵੱਧ ਜਾਂਦਾ। ਇਹਨੂੰ ਫਿਰ ਮਹਾਰਾਜ ਬਚਨ ਕਹਿੰਦੇ, ਸੁਤ ਦਾਰਾ ਭੈ ਆਨ ਲੁਟਾਵੈ, ਪਰ ਤੂੰ ਯਾਦ ਰੱਖੀਂ ਮਨ ਮੇਰੇ ਭੂਲੇ ਕਪਟ ਨਾ ਕੀਜੈ, ਕਿਸੇ ਨਾਲ ਧੋਖਾ ਨਾ ਕਰੀਂ, ਕਪਟ ਨਾ ਕਰੀਂ। ਮਹਾਰਾਜ ਕਿਉਂ? ਕਹਿੰਦੇ ਅੰਤ ਨਿਵੇਰਾ ਤੇਰੇ ਜੀ ਪੈ ਲੀਜੈ, ਅੰਤ ਲੇਖਾ ਤੈਨੂੰ ਹੀ ਦੇਣਾ ਪੈਣਾ। ਅੰਤ ਨਿਵੇਰਾ ਤੇਰੇ ਜੀ ਪੈ ਲੀਜੈ, ਛਿਨ ਛਿਨ ਤਨ ਛੀਜੈ, ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀ ਨਾ ਪਾਵੈ। ਕਹਿੰਦੇ ਜਦੋਂ ਬਹੁਤ ਬੁੱਢਾ ਹੋ ਜਾਣਾ, ਕੀ ਪਤਾ ਤੈਨੂੰ ਚੁਲੀ ਭਰ ਪਾਣੀ ਵੀ ਨਾ ਦੇਣ ਜਿਨ੍ਹਾਂ ਦੀ ਖਾਤਰ ਤੂੰ ਭੱਜ ਰਿਹਾ, ਕੀ ਪਤਾ ਤੈਨੂੰ ਚੁਲੀ ਭਰ ਪਾਣੀ ਵੀ ਨਾ ਦੇਣ। ਇਸ ਲਈ ਤੂੰ ਕੀ ਕਰ, ਕਹਿ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨ ਜਪੈ ਸਵੇਰਾ। ਭਾਈ ਤੇਰਾ ਅਸਲ ਵਿੱਚ ਕੋਈ ਨਹੀਂ, ਹਾਂ ਇੱਕ ਹੈ, ਜਿੰਨੀ ਦੇਰ ਮੌਤ ਦਾ ਸੂਰਜ ਨਹੀਂ ਚੜ੍ਹਦਾ, ਭਾਵ ਅਜੇ ਮੌਤ ਨਹੀਂ ਆਉਂਦੀ, ਉਨੀ ਦੇਰ ਜਪ ਸਤਨਾਮ ਸ੍ਰੀ waheguru, ਇਹ ਨਾਮ ਤੇਰਾ ਸਹਾਈ ਹੋਏਗਾ। ਇੱਥੇ ਵੀ, ਮਰਨ ਤੋਂ ਬਾਅਦ ਅੱਗੇ ਵੀ, ਦੋ ਥਾਵਾਂ ਤੇ। ਅੱਛਾ, ਕਈ ਵਾਰ ਸਾਨੂੰ ਭੁਲੇਖਾ ਰਹਿੰਦਾ, ਵਿਆਹ ਜਗ ਮਿੱਠਾ ਅਗਲਾ ਕਿਨ ਡਿਠਾ, ਅੱਗੇ ਕਿਹੜਾ ਕਿਸੇ ਨੇ ਦੇਖਿਆ ਜੀ, ਖਾਓ ਪੀਓ ਮੌਜਾਂ ਕਰੋ। ਅੱਜ ਵੀ ਹੁਣ ਜਦੋਂ ਮੈਂ ਰਸਤੇ 'ਚ ਆ ਰਿਹਾ ਸੀ, ਮੈਨੂੰ ਇੱਕ ਭੈਣ ਦਾ ਫੋਨ ਨਿਊਜ਼ੀਲੈਂਡ ਤੋਂ ਆਇਆ। ਬਾਣੀ ਪੜ੍ਹਨ ਵਾਲੇ ਨੇ, ਬੱਚੇ ਅੱਜ ਕੱਲ੍ਹ ਪੜ੍ਹੇ ਲਿਖੇ ਵੀ ਨੇ। ਤਾਂ ਉਹਨੇ ਸਵਾਲ ਕੀਤਾ, ਭਾਈ ਸਾਹਿਬ ਜੀ, ਜੇ ਸਭ ਕੁਝ ਰੱਬ ਕਰਾਉਂਦਾ ਫਿਰ ਬੰਦੇ ਨੂੰ ਸਜ਼ਾ ਕਿਉਂ? ਜੇ ਸਭ ਕੁਝ ਰੱਬ ਦੇ ਹੱਥ ਹੈ ਫਿਰ ਬੰਦਾ ਕਰਮਾਂ ਦਾ ਦੋਸ਼ੀ ਕਿਉਂ? ਬੰਦੇ ਨੂੰ ਕਿਉਂ ਦੋਸ਼ੀ ਠਹਿਰਾਇਆ? ਜੇ ਆਪੇ ਕਹਿੰਦੇ ਹੋ ਆਪੇ ਕਰਨ ਕਰਾਵਣ ਹਾਰ, ਆਪੇ waheguru ਕਰਾ ਰਿਹਾ, ਆਪੇ ਤੁਸੀਂ ਕਹਿੰਦੇ ਹੋ ਜੇ ਬੰਦਾ ਕਰਮ ਕਰੇ ਉਹਨੂੰ ਲੇਖਾ ਦੇਣਾ ਪੈਂਦਾ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਹਦੇ ਬਾਰੇ ਸਾਨੂੰ ਬਿਲਕੁਲ ਸਾਫ਼ ਸ਼ਬਦਾਂ 'ਚ ਉਪਦੇਸ਼ ਦਿੱਤਾ। ਉਹਦੇ ਵਿੱਚ ਮਹਾਰਾਜ ਨੇ ਕਿਹਾ ਭਾਈ ਦੋ ਚੀਜ਼ਾਂ ਨੇ, ਇੱਕ ਲੇਖ ਹੈ, ਇੱਕ ਕਰਮ ਹੈ।
ਲੇਖ ਨਹੀਂ ਮਿਟਦੇ। ਜਿਹੜਾ ਲੇਖ ਲਿਖਿਆ ਹੋਇਆ ਰੱਬ ਨੇ, ਉਹਨੂੰ ਨਹੀਂ ਕੋਈ ਮੇਟ ਸਕਦਾ। ਉਹਨੂੰ ਮਹਾਰਾਜ ਕਹਿੰਦੇ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਜੋ ਅਕਾਲ ਪੁਰਖ ਰੱਬ ਨੇ ਲੇਖ ਲਿਖ ਦਿੱਤੇ, ਉਹਨੂੰ ਕੋਈ ਤਬਦੀਲ ਨਹੀਂ ਕਰ ਸਕਦਾ। ਵਿਧਾਤਾ ਲਿਖਣ ਵਾਲਾ ਹੈ, ਉਹਨੇ ਲੇਖ ਲਿਖ ਦਿੱਤੇ। ਲੇਖ ਨਹੀਂ ਬਦਲਦੇ, ਕਰਮ ਬਦਲ ਜਾਂਦੇ ਨੇ। ਲੇਖ ਰੱਬ ਨੇ ਲਿਖੇ ਨੇ, ਕਰਮ ਜਿਹੜੇ ਨੇ ਉਹ ਬੰਦੇ ਦੇ ਆਪਣੇ ਹੱਥ ਵਿੱਚ ਹੈ। ਦੋ ਚੀਜ਼ਾਂ ਨੇ। ਇੱਕ ਲੇਖ ਹੈ, ਲੇਖਾਂ ਵਿੱਚ ਆਉਂਦਾ ਜਿੱਥੇ ਜਨਮ ਲੈਣਾ ਉਹ ਰੱਬ ਨੇ ਲਿਖਿਆ। ਤੁਸੀਂ ਆਪਣੀ ਮਰਜ਼ੀ ਨਾਲ ਜਨਮ ਨਹੀਂ ਲਿਆ ਕਿ ਮੈਂ ਫਲਾਨੇ ਦੇ ਘਰ ਜਨਮ ਲੈਣਾ। ਆਪਣਾ ਜਨਮ ਆਪਣੀ ਮਰਜ਼ੀ ਨਾਲ ਨਹੀਂ ਹੋਇਆ ਕਿ ਫਲਾਨੇ ਸਿੰਘ ਦੇ ਘਰ ਜਨਮ ਲੈਣਾ, ਫਲਾਨੇ। ਜੇ ਆਪਣੇ ਹੱਥ ਹੋਵੇ ਫਿਰ ਤਾਂ ਬੰਦਾ ਅਮੀਰ ਬੰਦਿਆਂ ਦੇ ਘਰ ਹੀ ਜਨਮ ਲਵੇ, ਗਰੀਬ ਦੇ ਕੋਈ ਜਨਮ ਹੀ ਨਾ ਲਵੇ। ਆਪਣੇ ਹੱਥ ਜਨਮ ਨਹੀਂ ਹੈ, ਜਨਮ ਲੇਖ ਹੈ ਕਿ ਕਿੱਥੇ ਜਨਮ ਹੋਣਾ ਉਹ ਰੱਬ ਨੇ ਲੇਖ ਲਿਆ। ਸੰਜੋਗ ਜਿਹਨੂੰ ਵਿਆਹ ਸ਼ਾਦੀ ਕਹਿੰਦੇ, ਉਹ ਵੀ ਲੇਖ ਹੈ ਰੱਬ ਵੱਲੋਂ, ਉਹਨੂੰ ਨਹੀਂ ਕੋਈ ਬਦਲ ਸਕਦਾ। ਉਸ ਤੋਂ ਇਲਾਵਾ ਸਾਧ ਸੰਗਤ ਦੁਨਿਆਵੀ ਤੌਰ ਤੇ ਔਲਾਦ ਦਾ ਹੋਣਾ, ਕਿਉਂਕਿ ਤਿੰਨ ਕਰਮ ਨੇ ਨਾ, ਦਾਦਕਿਆਂ ਵਾਲਾ, ਨਾਨਕਿਆਂ ਵਾਲਾ ਤੇ ਸਹੁਰਿਆਂ ਵਾਲਾ। ਨਾ ਜਨਮ ਬੰਦੇ ਦੇ ਹੱਥ ਵਿੱਚ ਹੈ ਦਾਦਕਿਆਂ ਵਾਲਾ, ਨਾ ਬੰਦੇ ਦੇ ਸੰਜੋਗ ਹੱਥ ਵਿੱਚ ਨੇ, ਨਾ ਔਲਾਦ ਹੱਥ ਵਿੱਚ ਹੈ। ਆਪਣੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਹੋਣਾ ਇਹ ਵੀ ਲੇਖ ਹੈ, ਰੱਬ ਦੇ ਹੱਥ ਹੈ। ਉਹ ਔਲਾਦ ਦਵੇ ਨਾ ਦਵੇ ਇਹ ਉਹਦੇ ਹੱਥ ਵਿੱਚ, ਉਹ ਬੰਦੇ ਦੇ ਕਰਮ ਨਹੀਂ ਹੈ। ਇਸ ਤੋਂ ਇਲਾਵਾ ਕੁਝ ਦੁੱਖ ਐਸੇ ਨੇ ਜਿਹੜੇ ਲੇਖ ਵਿੱਚ ਆ ਜਾਂਦੇ, ਅਦਰਵਾਈਜ਼ ਦੁੱਖ ਲੇਖਾਂ ਵਿੱਚ ਨਹੀਂ ਹੈ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਮਹਾਰਾਜ ਫਿਰ ਕਹਿੰਦੇ ਕਰਮ ਤੇਰੇ ਹੱਥ ਵਿੱਚ ਹੈ, ਕਰਮ ਕਰਨੇ ਤੇਰੇ ਹੱਥ ਵਿੱਚ ਹੈ। ਕਰਮ ਧਰਤੀ ਸਰੀਰ ਕਲਯੁਗ ਵਿੱਚ ਜੇਹਾ ਕੋ ਬੀਜੈ ਤੇਹਾ ਕੋ ਪਾਏ। ਕਹਿੰਦੇ ਕਰਮ ਤੇਰੇ ਹੱਥ ਵਿੱਚ ਹੈ, ਜੋ ਤੂੰ ਬੀਜਣਾ ਉਹ ਤੈਨੂੰ ਵੱਢਣਾ ਪੈਣਾ। ਕਰਮ ਕਰਨਾ ਤੇਰੇ ਹੱਥ ਵਿੱਚ ਹੈ। ਕਰਮ ਲਈ ਰੱਬ ਨੇ ਤੈਨੂੰ ਸੁਤੰਤਰ ਕਰ ਦਿੱਤਾ, ਤੁਸੀਂ ਆਪਣੀ ਮਰਜ਼ੀ ਨਾਲ ਕਰਮ ਕਰ ਸਕਦੇ ਹੋ। ਬੰਦੇ ਦੇ ਆਪਣੀ ਮਰਜ਼ੀ ਤੇ ਡਿਪੈਂਡ ਹੈ, ਉਹਨੂੰ ਰੱਬ ਨੇ ਖੁੱਲ੍ਹ ਦਿੱਤੀ ਹੋਈ ਹੈ, ਪਾਵਰ ਦਿੱਤੀ ਹੋਈ ਹੈ, ਤੁਸੀਂ ਆਪਣੀ ਮਰਜ਼ੀ ਨਾਲ ਕਰਮ ਕਰ ਸਕਦੇ ਹੋ, ਪਰ ਉਹਦਾ ਫਲ ਜਿਹੜਾ ਉਹ ਰੱਬ ਦੇ ਹੱਥ ਹੈ। ਤਾਈਓ ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਭਾਈ ਜਿਹੜੇ ਕਰਮ ਉਹ ਨਹੀਂ ਰੱਬ ਨੇ, ਉਹ ਤੇਰੇ ਹੱਥ ਹੈ, ਆਪੋ ਆਪਣੇ ਕਰਮ ਨੇ। ਕੋਈ ਸ਼ਾਮਾਂ ਵੇਲੇ ਨਾਮ ਵੀ ਜਪ ਸਕਦਾ, ਗੁਰਦੁਆਰੇ ਵੀ ਆ ਸਕਦਾ, ਕੋਈ ਸ਼ਾਮਾਂ ਪੈਣ ਤੇ ਸ਼ਰਾਬ ਦੇ ਠੇਕੇ ਵੱਲ ਵੀ ਚੱਲ ਜਾਂਦਾ। ਕਰਮ ਤਾਂ ਆਪਣੇ ਹੱਥ, ਕਿਸੇ ਨੇ ਨਹੀਂ ਉਹਨੂੰ ਕਿਹਾ ਉੱਧਰ ਜਾਣ।
ਤਾਂ ਮੈਂ ਉਹ ਬੱਚੀ ਨੂੰ ਵੀ ਉਦਾਹਰਨਾਂ ਦੇ ਕੇ ਸਮਝਾਇਆ। ਮੈਂ ਉਹਨੂੰ ਕਿਹਾ, ਬੇਟੇ, ਰੱਬ ਨੇ ਮਨੁੱਖ ਜਾਤੀ ਲਈ, ਜਾਨਵਰਾਂ ਲਈ, ਪੰਛੀਆਂ ਲਈ ਇੱਕ ਖੁਰਾਕ ਬਣਾਈ। ਰੱਬ ਨੇ ਇੱਕ ਫਰੂਟ ਬਣਾਤਾ, ਅੰਗੂਰ, ਉਹਨੂੰ ਲੋਕ ਗ੍ਰਿਪਸ ਕਹਿੰਦੇ। ਅੱਛਾ, ਬੰਦੇ ਨੇ ਆਪਣੇ ਕਰਮਾਂ ਨਾਲ ਉਹਦੀ ਸ਼ਰਾਬ ਬਣਾ ਲਈ, ਇਹ ਰੱਬ ਦੇ ਹੱਥ ਥੋੜੀ ਹੈ, ਇਹ ਤਾਂ ਬੰਦੇ ਨੇ ਬਣਾਇਆ। ਰੱਬ ਨੇ ਮਿਠਾਸ ਵਾਸਤੇ ਮਿੱਠੇ ਲਈ, ਗੁੜ ਲਈ, ਸ਼ੱਕਰ ਲਈ, ਖੰਡ ਲਈ ਗੰਨਾ ਪੈਦਾ ਕੀਤਾ। ਹੁਣ ਉਸ ਗੁੜ ਤੋਂ ਕੋਈ ਸ਼ਰਾਬ ਬਣਾ ਲੇ, ਉਹ ਤਾਂ ਬੰਦੇ ਦਾ ਆਪਣਾ ਕਰਮ। ਇਸ ਲਈ ਕਰਮੀ ਆਪੋ ਆਪਣੀ, ਕਰਮ ਮਨੁੱਖ ਦੇ ਹੱਥ ਵਿੱਚ ਹੈ, ਲੇਖ ਬੰਦੇ ਦੇ ਹੱਥ ਵਸ ਨਹੀਂ ਹੈ, ਲੇਖ ਰੱਬ ਨੇ ਲਿਖੇ ਹੋਏ ਨੇ। ਇਹਨੂੰ ਮਹਾਰਾਜ ਕਹਿੰਦੇ ਜਿਹਾ ਕਰਮ ਕਮਾਇਓ ਤੇਹਾ ਹੋਏਸੀ। ਜਿੱਦਾਂ ਦੇ ਕਰਮ ਕਮਾਓਗੇ ਉਹ ਹੋਏਗਾ। ਕਰਮ ਜਿਹੜੇ ਨੇ ਉਹ ਤੁਹਾਡੇ ਹੱਥ ਹੈ, ਲੇਖ ਜਿਹੜਾ ਉਹ ਰੱਬ ਦੇ ਹੱਥ ਵਿੱਚ ਹੈ। ਇਹਨੂੰ ਹੋਰ ਪਿਆਰ ਨਾਲ ਸਮਝੋ। ਰੋਜ਼ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਇਹ ਪੌੜੀ ਸ਼ੁਰੂ ਹੋਣੀ, ਭਰੀਐ ਹੱਥ ਪੈਰ ਤਨ ਦੇ ਪਾਣੀ ਧੁੱਤੈ ਉਤਰਸ ਖੇਹ। ਪੜੋ, ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਪਾਪ ਕਾਹਦੇ ਨਾਲ ਹੋ ਗਏ? ਕਹਿੰਦੇ ਤੇਰੇ ਕਰਮਾਂ ਨਾਲ। ਪੁੰਨੀ ਪਾਪੀ ਆਖਣ ਨਾਹੇ, ਪੜੋ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਭਾਈ ਉਹ ਤੇਰੇ ਕਰਮ ਨੇ, ਤੂੰ ਆਪ ਬੀਜਿਆ, ਆਪੇ ਖਾਣਾ ਪਏਗਾ। ਆਪਣੇ ਕਰਮ ਕੀਤੇ ਤੈਨੂੰ ਆਪ ਭੋਗਣੇ ਪੈਣਗੇ। ਉਹ ਕਿਸੇ ਦੇ ਨਹੀਂ ਕਿ ਮੈਂ ਪੁੱਤਾਂ ਧੀਆਂ ਲਈ ਕੀਤੇ, ਭਰਾ ਵਾਸਤੇ ਕੀਤੇ, ਭੈਣਾਂ ਵਾਸਤੇ, ਨਾ, ਉਹ ਤੇਰਾ ਆਪਣਾ ਕਰਮ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹਨੂੰ ਫਿਰ ਮਹਾਰਾਜ ਨੇ ਉਦਾਹਰਨ ਦਿੱਤੀ, ਕਹਿੰਦੇ ਸਰੀਰ ਵੀ ਖੇਤ ਹੈ, ਜੋ ਮਰਜ਼ੀ ਬੀਜ ਲਓ, ਤੁਹਾਡੇ ਹੱਥ ਹੈ। ਪਾਪ ਵੀ ਬੀਜਿਆ ਜਾ ਸਕਦਾ, ਪੁੰਨ ਵੀ ਬੀਜਿਆ ਜਾ ਸਕਦਾ। ਹਰ ਇੱਕ ਬੰਦੇ ਨੂੰ ਸੋਝੀ ਹੈ। ਤੁਸੀਂ ਸਵੇਰੇ ਉੱਠ ਕੇ ਕਿਸੇ ਨਾਲ ਝਗੜਾ ਵੀ ਕਰ ਸਕਦੇ ਹੋ, ਮੰਦੇ ਸ਼ਬਦ ਵੀ ਬੋਲ ਸਕਦੇ ਹੋ, ਤੇ ਸਵੇਰੇ ਉੱਠ ਕੇ waheguru waheguru ਵੀ ਕਰ ਸਕਦੇ ਹੋ। ਰੱਬ ਨੇ ਬੋਲਣ ਲਈ ਜ਼ਬਾਨ ਦਿੱਤੀ ਹੈ ਨਾ। ਇਸ ਜੀਭ ਨਾਲ ਝੂਠ ਵੀ ਬੋਲਿਆ ਜਾ ਸਕਦਾ, ਇਸ ਜੀਭ ਨਾਲ ਮਾੜਾ ਸ਼ਬਦ ਕਿਸੇ ਨੂੰ ਗੰਦਾ ਵੀ ਬੋਲਿਆ ਜਾ ਸਕਦਾ, ਇਸ ਜੀਭ ਨਾਲ ਨਾਮ ਵੀ ਜਪਿਆ ਜਾ ਸਕਦਾ। ਰੱਬ ਨੇ ਤਾਂ ਬੋਲਣ ਲਈ ਜ਼ਬਾਨ ਦੇ ਦਿੱਤੀ ਨਾ। ਹੁਣ ਕਰਮ ਕਰਨਾ ਬੰਦੇ ਦੇ ਹੱਥ ਹੈ ਕਿ ਉਹਨੇ ਇਸ ਜੀਭ ਨਾਲ ਕੀ ਬੋਲਣਾ। ਪੜ੍ਹੇ ਲਿਖੇ ਲੋਕ ਪੜ੍ਹ ਲਿਖ ਕੇ ਇੰਜੀਨੀਅਰ ਬਣ ਜਾਂਦੇ ਨੇ, ਔਰ ਪੜ੍ਹੇ ਲਿਖੇ ਲੋਕ ਬੰਦੇ ਦੂਜਿਆਂ ਨੂੰ ਠੱਗਣ ਵਾਲੇ ਵੀ ਹੋ ਜਾਂਦੇ ਨੇ। ਉਹ ਤਾਂ ਰੱਬ ਨੇ ਉਹਨਾਂ ਨੂੰ ਗਿਆਨ ਦੇ ਦਿੱਤਾ, ਬੰਦੇ ਦੇ ਆਪਣੇ ਹੱਥ। ਇਹਨੂੰ ਫਿਰ ਮਹਾਰਾਜ ਕਹਿੰਦੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆਏ। ਭਾਈ ਜੋ ਤੂੰ ਸਰੀਰ 'ਚ ਰਹਿੰਦਿਆਂ ਬੀਜਿਆ, ਉਹ ਅੰਤ ਤੱਕ ਤੇਰੇ ਕਰਮ ਜਾਣਗੇ। ਇਸ ਲਈ ਇੱਕ ਚੀਜ਼ ਸੰਸਾਰ ਵਿੱਚ ਕਰਮ ਔਰ ਦੂਜਾ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਜੋ ਤੁਸੀਂ ਚਿੱਤ ਵਿੱਚ ਸਿਮਰਦੇ ਹੋ, ਮਰਨ ਤੋਂ ਬਾਅਦ ਉਹੀ ਜੂਨ ਤੁਹਾਨੂੰ ਮਿਲ ਜਾਂਦੀ ਹੈ। ਜੋ ਸਾਰੀ ਉਮਰ ਕਰਮ ਕੀਤੇ, ਉਸੇ ਤਰ੍ਹਾਂ ਦੀ ਜੂਨ ਮਿਲ ਜਾਂਦੀ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, 10th ਤੋਂ ਬਾਅਦ ਬੱਚਿਆਂ ਦੇ ਸਬਜੈਕਟ ਬਦਲ ਜਾਂਦੇ ਨੇ। 11ਵੀਂ ਕਲਾਸ ਵਿੱਚ ਜਿਹਨੇ ਜਿੱਧਰ ਜਾਣਾ ਹੈ, ਆਰਟਸ ਵਾਲੇ ਅਲੱਗ ਰੱਖਦੇ ਨੇ, ਜਿਨ੍ਹਾਂ ਨੇ ਸਿਵਲ ਲਾਈਨ ਜਾਣਾ ਉਹਨਾਂ ਦਾ ਅਲੱਗ ਹੈ, ਜਿਨ੍ਹਾਂ ਨੇ ਡਾਕਟਰ ਬਣਨਾ ਉਹਨੇ ਮੈਡੀਕਲ ਲਾਈਨ ਚਲੇ ਜਾਣਾ, ਜਿਹਨੇ ਇੰਜੀਨੀਅਰ ਬਣਨਾ ਉਹਨੇ ਵੋਕੇਸ਼ਨਲ ਵੱਲ ਚਲੇ ਜਾਣਾ। ਇੱਦਾਂ ਵੱਖਰੇ ਵੱਖਰੇ ਸਬਜੈਕਟ, ਜਿਹੋ ਜਿਹੇ ਸਬਜੈਕਟ ਪੜ੍ਹੇ ਉੱਦਾਂ ਦੀ ਅੱਗੇ ਉਹਨੂੰ ਜੌਬ ਮਿਲਣੀ ਹੈ। ਇਹ ਤਾਂ ਹੋ ਹੀ ਨਹੀਂ ਸਕਦਾ ਸਬਜੈਕਟ ਕੋਈ ਹੋਰ ਪੜ੍ਹਿਆ ਤੇ ਜੌਬ ਕੋਈ ਹੋਰ ਮਿਲ ਜਾਏ। ਜਿਸ ਜੌਬ ਵਾਸਤੇ ਉਹ ਸਬਜੈਕਟ ਪੜ੍ਹ ਰਿਹਾ, ਉਹੀਓ ਜੌਬ ਉਹਨੂੰ ਮਿਲੇਗੀ, ਉਹਦੇ ਵਿੱਚ ਹੀ ਉਹ ਅਪਲਾਈ ਕਰ ਸਕਦਾ। ਇੱਦਾਂ ਆਪਣੇ ਸੰਸਾਰੀ ਸਰੀਰਕ ਕਰਮ ਨੇ। ਇਹਦੇ।